ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਗੰਡੂਆ ਪਿੰਡ ਦੇ ਵਿੱਚ ਨਹਿਰ ਟੁੱਟ ਗਈ ਹੈ। ਨਹਿਰ ਦੇ ਵਿੱਚ ਕਰੀਬ ਪੰਦਰਾਂ ਤੋਂ ਵੀਹ ਫੁੱਟ ਦੀ ਦਰਾਰ ਆ ਗਈ ਹੈ। ਇਸ ਦਰਾਰ ਦੇ ਵਿੱਚ ਪਾਣੀ ਕਿਸਾਨਾਂ ਦੇ ਖੇਤਾਂ ਤੇ ਪਿੰਡਾਂ ਵਿੱਚ ਲਗਾਤਾਰ ਹੁਣ ਜਾ ਰਿਹਾ। ਜੀ ਹਾਂ, ਹਾਦਸਾ ਦੁਪਹਿਰ ਦੇ ਵਿੱਚ ਹੁੰਦਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਨਹਿਰ ਕਰੀਬ ਪੈਂਤੀ ਤੋਂ ਚਾਲੀ ਸਾਲ ਪੁਰਾਣੀ ਹੈ। ਕਮਜ਼ੋਰ ਹੋਣ ਦੇ ਕਾਰਨ ਇਹ ਨਹਿਰ ਟੁੱਟ ਗਈ ਹੈ। ਪਿਛਲੇ ਉੱਨੀ ਜੂਨ ਨੂੰ ਇਸ ਨਹਿਰ ਵਿੱਚ ਸੰਗਰੂਰ ਦੇ ਖੰਡਿਆਲ ਪਿੰਡ ਦੇ ਕੋਲ ਦਰਾਰ ਪਈ ਸੀ। ਪ੍ਰਸ਼ਾਸਨ ਨੇ ਮੌਕੇ ਤੇ ਪੁੱਜ ਕੇ ਦਰਾਰ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਪਾਣੀ ਦਾ ਬਹਾਵ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨਾਂ ਨੂੰ ਨੁਕਸਾਨ ਘੱਟ ਹੋਵੇ।
ਜ਼ਿਲ੍ਹਾ ਪ੍ਰਧਾਨ ਬੀਕੇ ਉਗਰਾਹਾਂ।
ਹਾਂਜੀ ਅਮਰੀਕ ਜੀ, ਮੈਂ ਪੁੱਛਣਾ ਚਾਹੁੰਦਾ ਹੈਗਾ, ਕਿਸ ਤਰ੍ਹਾਂ ਦਾ ਇਹ ਟੁੱਟ ਗਿਆ ਹੈਗਾ, ਕਿੰਨੇ ਚਿਰ ਤੋਂ ਤੁਹਾਨੂੰ ਇਹ ਤੁਸੀਂ ਕਰ ਰਹੇ ਨੂੰ ਬੰਨਾ ਲਾਉਣ ਦੀ, ਔਰ ਕੀ ਨੁਕਸਾਨ ਹੋਇਆ ਔਰ ਕੀ ਸਰਕਾਰ ਤੋਂ ਮੰਗ?
ਦੇਖੋ, ਜਿਹੜੀ ਇਹ ਨਹਿਰ ਹੈ, ਰ- ਰਜਵਾਰ ਹੈ ਜਿਹੜਾ ਛੋਟਾ ਵੱਜਦਾ, ਇਹ ਜਿਹੀ ਜਿਹਦੀ ਹਾਲਤ ਹੈ ਤੁਸੀਂ ਦੇਖ ਕੇ ਆਏ ਹੋਵੋਗੇ, ਹੁਣ ਆਹ ਇੱਥੇ ਵੀ ਦੇਖੋਗੇ ਤੁਸੀਂ, ਯਾਨੀ ਇਹਨੂੰ ਚਾਲੀ ਪੰਜਾਹ ਸਾਲ ਹੋ ਗਏ ਬਣੇ ਨੂੰ, ਯਾਨੀ ਬਹੁਤ ਪੁਰਾਣਾ ਹੈ। ਇੱਟਾਂ ਉਖੜੀਆਂ ਪਈਆਂ ਨੇ, ਸਾਰਾ ਕੁਝ ਹੈ। ਇਹਦੀ ਯਾਨੀ ਨਲ- ਨ- ਬੇਗੌਰੀ ਹੈ ਸਰਕਾਰ ਕੰਨੀਓ, ਇਸ ਕਰਕੇ ਟੁੱਟਦਾ ਇਹ ਤਾਂ ਹੀ ਆਏ ਸਾਲ ਇੱਕ ਵਾਰੀ ਇਹਨੇ ਟੁੱਟਣਾ ਹੀ ਟੁੱਟਣਾ ਹੈ। ਤੇ ਇਸ ਕਰਕੇ ਵੀ ਜਿਹੜਾ ਇਹ ਨੁਕਸਾਨ ਹੋਇਆ, ਆਹ ਜ਼ਮੀਨ ਹੈ ਜਿਹੜੀ ਇੱਕ ਇੱਕ ਏਕੜ ਦਾ ਇਹ ਰੇਕ ਨਹੀਂ ਦੱਬਤਾ, ਸਾਰੇ ਕੋਈ ਦਬ ਗਏ ਜਿਹਦੇ ਹੁਣ ਜਿਹਦੇ ਫੁੱਟਣ ਵਾਲੇ ਚਾਂਸ ਨਹੀਂ ਹੈਗੇ, ਪਾਣੀ ਬਹੁਤ ਹੈ।
ਹਾਂ ਹੂੰ ਹੂੰ
ਤੇ ਉਹ ਇਹ ਦੌਲੇ ਵਾਲੀ ਸੜਕ ਤੱਕ ਵਗ ਗਿਆ ਪਾਣੀ।
ਅੱਛਾ, ਮਤਲਬ ਸੌ ਦੋ ਸੌ ਕਿੱਲਾ ਜ਼ਿਆਦਾ ਹੈ।
ਤੇ ਜੇ ਕਿਤੇ ਇਹ ਰਾਤ ਨੂੰ, ਹਾਂ, ਸੌ ਡੇਢ ਸੌ ਕਿੱਲਾ ਹੈਗਾ ਇਹ। ਜੇ ਇਹ ਰਾਤ ਨੂੰ ਟੁੱਟਿਆ ਹੋਇਆ ਹੁੰਦਾ ਫਿਰ ਆ ਸਾਰੇ ਮਜ਼ਦੂਰਾਂ ਦੇ ਘਰ ਨੇ, ਉਸ ਕਿਸਾਨਾਂ ਦੇ ਵੀ ਘਰ ਆ ਗਏ, ਸਾਰੀ ਬਸਤੀ ਡੁੱਬੇ ਇਹ ਰਾਤ ਨੂੰ, ਕਿਉਂਕਿ ਪਾਣੀ ਨੇ ਬੰਦ ਨਹੀਂ ਹੋਣਾ ਸੀ। ਅੱਜ ਵੀ ਪਾਣੀ ਬਹੁਤ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਐਸਐਸਪੀ ਦਫ਼ਤਰ ਅੱਜ ਸਾਡੀ ਮੀਟਿੰਗ ਦੀ ਐਸਐਸਪੀ ਨਾਲ, ਉੱਥੇ ਲੈਬ ਬਾਗੀ ਆ, ਇੱਥੇ ਕਿਸੇ ਮੁੰਡੇ ਨੇ ਲੈਬ ਪਾਤੀ ਹੋਣੀ। ਉਹ ਕਹਿੰਦਾ ਪ੍ਰਧਾਨ ਜੀ ਤੁਹਾਡਾ ਪਿੰਡ ਡੁੱਬ ਗਿਆ। ਮੈਂ ਕਿਹਾ ਮੈਂ ਹੁਣੀ ਆਇਆ ਜੀ, ਪਿੰਡ ਆਇਆ ਕਿਵੇਂ ਡੁੱਬ ਗਿਆ? ਮੀਂਹ ਤਾਂ ਜ਼ਰੂਰ ਜ਼ਿਆਦਾ ਹੈ, ਮੀਂਹ ਜ਼ਿਆਦਾ ਹੋ ਗਿਆ, ਨਹਿਰ ਭਰੀ ਹੋਈ ਸੀ। ਇਸ ਕਰਕੇ ਜਦੋਂ ਪਤਾ ਲੱਗਿਆ ਬੰਦਿਆਂ ਨੂੰ, ਇਹਨਾਂ ਨੇ ਸਪੀਕਰ ਸਪੂਕਰ 'ਚ ਬੋਲਿਆ, ਇਕੱਠੇ ਹੁੰਦੇ ਹੁੰਦੇ ਇਹ ਵੱਡਾ ਪਾੜ ਪੈ ਗਿਆ। ਇਸ ਕਰਕੇ ਜਿਹੜਾ ਇਹ ਨੁਕਸਾਨ ਹੈ, ਇਹ ਸਰਕਾਰ ਇਹਦਾ ਮੌਕਾ ਦੇਖੇ। ਤੇ ਸਾਡੇ ਪਟਵਾਰੀ ਸਾਹਿਬ ਖੜੇ ਨੇ, ਇਹਨਾਂ ਨੇ ਕੀਤਾ ਹੈਗਾ ਔਰ ਇੱਧਰ ਸਾਰੀ ਇਨਕੁਆਇਰੀ ਕੀਤੀ ਹੈ ਤੇ ਜੋ ਮਾਮਲਾ ਹੈ, ਜੋ ਸਰਕਾਰ ਦੇ ਮਾਰ ਹੋਈ ਹੈ ਕਿਸਾਨਾਂ ਦੀ, ਠੇਕੇ ਤੇ ਲੈਤੀ ਹੋਈ ਹੈ ਕਿਸਾਨਾਂ ਦੀ, ਉਸ ਆਪ ਵੀ ਕੀਤੀ ਹੋਈ ਸਾਰੀ ਵੀ, ਜਾਣੀ ਬਹੁਤ ਵੱਡਾ ਨੁਕਸਾਨ ਹੈ ਇਹਦਾ। ਤੇ ਸਰਕਾਰ ਇਹਨੂੰ ਧਿਆਨ ਨਾਲ ਦੇਖੇ ਤੇ ਨਹਿਰ ਨੂੰ ਦੁਬਾਰਾ ਬਣਾਉਣ ਦਾ ਇਹਦਾ ਕੋਈ ਇੰਤਜ਼ਾਮ ਕਰੇ ਸਰਕਾਰ।
ਵਾਲੀ ਜ਼ਮੀਨ ਠੇਕੇ ਤੇ ਲਈ ਹੋਈ ਸੀ ਜੀ। ਪਿੱਛੇ ਪਿਛਲੀ ਨਹਿਰ ਟੁੱਟੀ ਹੋਈ ਸੀ ਕਣਕਾਂ ਵੇਲੇ, ਉਦੋਂ ਪਿਛਲੇ ਸਾਲ ਉਹਦਾ ਮੈਂ ਗਰਦੌਰੀਆਂ ਵੀ ਕਰਾਤੀਆਂ, ਸਾਰਾ ਕੁਝ ਕਰਾਤੀਆਂ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਮੇਰੇ ਪੰਜ ਕਿੱਲੇ ਕਣਕ ਦੇ ਮਰ ਚੁੱਕੇ ਤੇ ਜਿੱਥੇ ਪਾੜ ਪਿਆ ਸੀ ਜਿਸ ਮੁੰਡੇ ਦੇ ਖੇਤ ਦੇ ਵਿੱਚ ਟੁੱਟੀ ਸੀ, ਉਹਨੂੰ ਵੀ ਕੋਈ ਉਹਦਾ ਮੁਆਵਜ਼ਾ ਨਹੀਂ ਮਿਲਿਆ। ਸਾਡਾ ਵੱਡਾ ਨੁਕਸਾਨ ਹੋਇਆ, ਪੰਜ ਕਿੱਲੇ ਕਣਕ ਦੇ ਮਰੇ, ਦੁਬਾਰਾ ਵੀ ਨਹੀਂ ਬੀਜੀ ਗਈ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਉਹ ਪਿਛਲਾ ਜਿਹੜਾ ਬਕਾਇਆ ਹੈਗਾ ਮੁਆਵਜ਼ੇ ਦਾ, ਉਹ ਜ਼ਰੂਰ ਸਾਡੇ ਕਿਸਾਨਾਂ ਨੂੰ ਸਾਨੂੰ ਮਿਲਣਾ ਚਾਹੀਦਾ।
ਹੁਣ ਵੀ ਸੌ ਡੇਢ ਸੌ ਕਿੱਲੇ 'ਚ ਪਾਣੀ ਫਿਰ ਰਿਹਾ।
ਹਾਂ ਜੀ, ਹੁਣ ਵੀ ਸੌ ਡੇਢ ਸੌ ਕਿੱਲੇ ਦੇ ਵਿੱਚ ਪਾਣੀ ਆ।
ਇੱਕੀ ਤੇ ਬਾਈ, ਇੱਕੀ ਤੇ ਬਾਈ ਦੀ ਗੱਲ ਸੀਗੀ ਉਹ।
ਬਾਕੀ ਹਾਂ, ਇੱਕੀ ਦੇ ਬਾਈ ਦੀ ਗੱਲ ਆ। ਤੇ ਬਾਕੀ ਆਪਣੀ ਕਣਕ ਦੇ ਇਹਦੀ ਜੀਰੀ ਦੇ ਵਿੱਚ ਸਾਰੀ ਚ ਪਾਣੀ ਪੂਰਾ ਭਰਿਆ ਹੋਇਆ ਹੈਗਾ। ਇਹਦੇ ਨਿਕਲਣ ਦਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ। ਸੜਕ ਇਸ ਨਹਿਰ ਦੀ ਬਹੁਤ ਖਾਸਤਾ ਹਾਲਤ ਆ।
ਪਾੜ ਪਿਆ ਹੈਗਾ ਤੇ ਕਿੰਨਾ ਕੁ ਨੁਕਸਾਨ ਹੈ, ਸਰਕਾਰ ਤੋਂ ਤੁਸੀਂ ਕੀ ਚਾਹੁੰਦੇ ਹੋ?
ਹਾਂਜੀ, ਨੁਕਸਾਨ ਤਾਂ ਇਹ ਹੈ ਜੀ, ਸਾਡੇ ਮੰਨ ਲਓ ਜਿਹੜੇ ਕਿੱਲੇ ਦੇ ਵਿੱਚ ਇਹ ਟੁੱਟੀ ਹੈਗੀ, ਉਹਦੇ ਵਿੱਚ ਰੇਕ ਭਰ ਗਈ ਹੈਗੀ। ਉਹ ਕਿੱਲਾ ਤਾਂ ਮੰਨ ਲਓ ਦੋ ਤਿੰਨ ਕਿੱਲੇ ਵਾਲੇ ਕਿਸਾਨ ਹੀ ਨੇਗੇ ਉਹ।
ਹਾਂ, ਕਹਿੰਦੇ ਦੌਲਾ ਸਿੰਘ ਵਾਲੇ ਤੱਕ ਲੱਗੇ ਸੌ ਡੇਢ ਸੌ ਪਾਣੀ ਹੈ ਜਿਹੜਾ।
ਹਾਂ, ਪਾਣੀ ਪਾਣੀ ਬਹੁਤ ਜ਼ਿਆਦਾ ਸੀ ਜੀ, ਕਿਉਂਕਿ ਮੀਂਹ ਵੀ ਪੈ ਰਿਹਾ ਸੀਗਾ। ਤੇ ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਜੀ ਵੀ ਘੱਟ ਤੋਂ ਘੱਟ ਤਿੰਨ ਤੋਂ ਚਾਰ ਵਾਰ ਸਾਡੇ ਪਿੰਡ ਦੇ ਵਿੱਚ ਇਹ ਨਹਿਰ ਹੈ ਜਿਹੜੀ ਟੁੱਟ ਚੁੱਕੀ ਹੈਗੀ। ਜਿਹੜੀ ਇਹ ਬਣੀ ਹੋਈ ਆ ਉਹ ਚਾਲੀ ਸਾਲ ਤੋਂ ਪਲੱਸ ਦੀ ਇਹ ਬਣੀ ਹੋਈ ਹੈਗੀ, ਕਿਉਂਕਿ ਜਿਵੇਂ ਆਪਾਂ ਪਿੱਛੇ ਜੇ ਵੀਡੀਓ ਦੇਖਦੇ ਹਾਂ ਮੀਡੀਆ ਦੇ ਵਿੱਚ ਵੀ ਸਰਕਾਰ ਨੇ ਨਵੀਆਂ ਨਵੀਆਂ ਨਹਿਰਾਂ ਕੱਢੀਆਂ ਨੇ, ਪਰ ਜਿਹੜੀਆਂ ਸਾਡੇ ਪਿੰਡ ਦੇ ਵਿੱਚ ਇਹ ਪੁਰਾਣੀ ਨਹਿਰ ਜਾ ਰਹੀ ਆ ਵੀ ਇਹਦੀ ਮੁਰੰਮਤ ਹੋਵੇ ਜਾਂ ਤਾਂ, ਕਿਉਂਕਿ ਜੇ ਆਪਾਂ ਗੱਲ ਕਰੀਏ ਪਿੱਛੇ ਖੜਿਆਲ ਪਿੰਡ ਦੇ ਵਿੱਚ ਵੀ ਇਹ ਦੋ ਵਾਰ ਟੁੱਟੀ ਹੋਈ ਆ, ਉਗਰਾਹਾਂ ਲਵੇ ਪਿੰਡ ਹੈਗਾ ਉੱਥੋਂ ਵੀ ਟੁੱਟੀ ਹੈਗੀ। ਮੰਨ ਲਓ ਇਹ ਸੰਗਤਪੁਰੇ ਦੇ ਵਿੱਚ ਜਾਂਦੀ ਹੈ, ਸੰਗਤਪੁਰੇ ਦੇ ਵੀ ਟੁੱਟੀ ਹੈਗੀ। ਤੇ ਸਰਕਾਰ ਸਾਡੀ ਤੁਹਾਡੇ ਮੀਡੀਆ ਰਾਹੀਂ ਇਹੀ ਬੇਨਤੀ ਹੈ ਵੀ ਇੱਥੇ ਸਰਕਾਰ ਆਵੇ, ਠੀਕ ਆ। ਭਗਵੰਤ ਮਾਨ ਦਾ ਪਿੰਡ ਸਾਡੇ ਤੋਂ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ ਗਿਆ, ਉਹਨਾਂ ਦਾ ਇਲਾਕਾ ਵੱਜਦਾ ਗਾ ਇਹ, ਤੇ ਸਾਡੀ ਆ ਕੇ ਇੱਥੇ ਸਾਰ ਲਵੇ, ਕਿਉਂਕਿ ਹੁਣ ਫਸਲਾਂ ਨੇ ਜਿਹੜੀਆਂ ਉਹ ਸੱਠ ਸੱਤਰ ਦਿਨ ਦੀ ਹੈਗੀ ਹੈਗੀ ਤੇ ਉਹਨਾਂ ਦਾ ਵੀ ਨੁਕਸਾਨ ਹੈਗਾ। ਬਸ ਇੰਨੀ ਕਹਾਂਗੇ ਜੀ, ਇਹਦੀ ਮੁਰੰਮਤ ਹੋਵੇ ਤੇ ਇਹਨੂੰ ਨਵੇਂ ਸਿਰੇ ਤੋਂ ਬਣਾਇਆ ਜਾਵੇ। ਧੰਨ।
ਨਾਮ ਆਰਿਅਨ ਹੈ ਜੀ। ਮੈਂ
ਹਾਂਜੀ, ਮੈਂ ਪੁੱਛਣਾ ਚਾਹੁੰਦਾ ਵੀ ਮਤਲਬ ਕੀ ਨੁਕਸਾਨ ਹੋਇਆ ਜੀ, ਇਹ ਕੀ ਕਾਰਨ ਰਹੇ ਔਰ ਤੁਹਾਡੇ ਵੱਲੋਂ ਕੀ ਅ, ਇਹਦੀ ਭਰਪਾਈ ਚੱਲ ਰਹੀ ਹੈ?
ਇਹ ਆਪਣੇ ਇਹ ਜੀ ਆਪਣੀ ਸੁਨਾਮ ਰਜਬਾਹਾ ਵੱਜਦਾ, ਉਗਰਾਹਾਂ ਤੋਂ ਨਿਕਲਦਾ ਜੀ ਇਹ। ਇਹਦੀ ਵੀਹ ਬੁਰਜੀ ਤੇ ਤਕਰੀਬਨ ਖੱਬੇ ਪਾਸੇ ਆਪਣਾ ਪਿੰਡ ਵਾਲੀ ਸਾਈਡ ਪਾੜ ਪਿਆ। ਤਕਰੀਬਨ ਡੇਢ ਵਜੇ ਸਾਨੂੰ ਸੂਚਨਾ ਮਿਲੀ ਸੀ। ਨਾਲ ਦੀ ਨਾਲ ਅਸੀਂ ਆਪਣੀ ਮਹਿਕਮੇ ਦੇ ਸਾਰੇ ਸਟਾਫ ਨਾਲ ਜੋ ਵੀ ਮਸ਼ੀਨਰੀ ਦੇ ਜੋ ਵੀ ਖਾਲੀ ਥੈ ਥੈਲੇ ਹੁੰਦੇ ਨੇ, ਉਹ ਲੈ ਕੇ ਅਸੀਂ ਕੰਮ ਕਰ ਰਹੇ ਹਾਂ। ਉਹਨਾਂ ਨੂੰ ਬੰਦ ਕਰਨ ਦਾ ਕੰਮ ਚੱਲ ਰਿਹਾ। ਪਾਣੀ ਬਾਹਰ ਜਾਣਾ ਰੁਕ ਗਿਆ ਅਤੇ ਕੋਈ ਨੁਕਸਾਨ ਕੋਈ ਦਸ ਬਾਰਾਂ ਕਿੱਲਿਆਂ 'ਚ ਪਾਣੀ ਗਿਆ।
ਇਹ ਪਹਿਲਾਂ ਇਹੀ ਮਤਲਬ ਖੜਿਆਲ ਟੁੱਟਿਆ ਸੀ, ਇਹ ਬਾਰ-ਬਾਰ ਟੁੱਟਦਾ, ਇਸ ਵਾਰ ਟੁੱਟਦਾ।
ਇਸ ਇਹ ਅਸਲ 'ਚ ਨਾ ਜੀ ਦਰੱਖਤਾਂ ਦੀ ਜੜ੍ਹਾਂ ਹੁੰਦੀਆਂ ਨੇ, ਕੋਈ ਚੂਹੇ ਹੁੰਦੇ ਆ, ਉਹ ਖੋਡਾ ਖਾਡਾ ਕਰ ਲੈਂਦੇ ਨੇ, ਉਹ ਫਿਰ ਕਈ ਵਾਰ ਨਹੀਂ ਟਰੇਸ ਹੋ ਪਾਉਂਦੀਆਂ ਚੀਜ਼ਾਂ ਨਾ ਉਹ, ਕਿਉਂਕਿ ਹਿਡਨ ਹੁੰਦੀਆਂ ਨੇ, ਤਾਂ ਉਸ ਕਾਰਨ ਨੁਕਸਾਨ ਹੋ ਜਾਂਦਾ ਜੀ।
ਤੁਸੀਂ ਉੱਪਰ ਭੇਜਿਆ ਹੋਇਆ ਇਹਨੂੰ ਮਤਲਬ ਕੋਈ ਪੱਕਾ ਕਰਨ ਲਈ?
ਹਾਂ, ਇਹਦਾ ਪੱਕਾ ਕਰਨ ਦਾ ਪ੍ਰੋਜੈਕਟ ਗਿਆ ਹੋਇਆ ਜੀ ਜੀਓ ਅੰਡਰ, ਉਹ ਸਰਕਾਰ ਦੇ ਵਿਚਾਰ ਅਧੀਨ ਹੈ।
ਠੇਕੇ ਤੇ ਲਈ ਹੋਈ ਹੈ ਇਹ। ਤੇ ਇਹ ਪਹਿਲਾਂ ਵੀ ਜਦੋਂ ਦ- ਦੋ ਤਿੰਨ ਵਾਰ ਲੀਕਿੰਗ ਸੀ ਇਹਦੇ ਚ, ਅਸੀਂ ਕਿਹਾ ਸੀ ਇਹਨਾਂ ਨੂੰ ਮੁ- ਮੁਲਾਜ਼ਮਾਂ ਨੂੰ ਵੀ ਲੀਕਿੰਗ ਹੋ ਰਹੀ ਹੈ, ਇਹ ਬੰਦ ਕਰੋ ਜੀ। ਇਹਨਾਂ ਨੇ ਉਦੋਂ ਮਾੜੇ ਮੋਟੇ ਖੁੱਡ ਖੱਡ ਬੰਦ ਕਰਤੀ, ਬਸ ਉਸ ਤੋਂ ਬਾਅਦ ਕਿ ਸੰਭਾਲੀ ਨਹੀਂ। ਇਹ ਬਹੁਤ ਨੀਵੀਂ ਜ਼ਮੀਨ ਹੈ ਤੇ ਹੁਣ ਵੀ ਇਹਨਾਂ ਨੂੰ ਅਸੀਂ ਕ- ਕ- ਕਈ ਵਾਰੀ ਕਹਿ ਚੁੱਕੇ ਹਾਂ। ਬਾਕੀ ਹੁਣ ਆਹ ਦੇਖੋ ਜੀ ਕਿੰਨਾ ਨੁਕਸਾਨ ਹੋ ਗਿਆ। ਕਿੱਲੇ ਡੇਢ ਕਿੱਲੇ ਵਿੱਚ ਤਾਂ ਪੂਰੀ ਰੇਗ ਹੀ ਪੈ ਗਈ, ਦੋ ਸੌ ਡੇਢ ਸੌ ਟਰਾਲੀ ਸਾਰਾ ਜੋ ਵੀ ਖੁਰਕ ਪਾਣੀ ਸਭ ਮਿੱਟੀ, ਇਹ ਤਾਂ ਕਿੱਲਾ ਡੇਢ ਕਿੱਲਾ ਤਾਂ ਬਿਲਕੁਲ ਹੀ ਖਤਮ ਹੀ ਹੋ ਗਿਆ। ਤੇ ਬਾਕੀ ਇਹਦਾ ਦੇਖੋ ਜੀ ਸਾਰੀ ਬਣਨ ਵਾਲੀ ਹੈ, ਦੁਬਾਰੇ ਦੀ ਰਿਪੇਅਰ ਹੋਣੀ ਚਾਹੀਦੀ ਹੈ ਜੀ। ਸਾਰੀ ਸਭ ਜਗ੍ਹਾ ਤੋਂ ਕਰੈਕ ਹੋਈ ਪਈ ਹੈ, ਟੁੱਟੀ ਪਈ ਹੈ, ਕੋਈ ਦੇਖੋ ਕਿਤੇ ਦੀ ਰਿਪੇਅਰ ਨਹੀਂ ਹੁੰਦੀ ਕਿਸੇ ਸਾਲ ਵੀ।
ਕਿੰਨਾ ਕੁ ਨੁਕਸਾਨ ਹੋਇਆ ਹੁਣ?
ਨੁਕਸਾਨ ਹੁਣ ਜੀ ਆਹ ਕਿੱਲਾ ਡੇਢ ਕਿੱਲਾ ਤਾਂ ਬਿਲਕੁਲ ਰੇਗ ਨਾਲ ਹੀ ਭਰ ਗਿਆ ਜੀ। ਬਾਕੀ ਦੇਖੋ ਸਾਰੀ ਜੀਰੀ ਡੁੱਬ ਗਈ, ਨਾ ਕਿਸੇ ਪਾਸੇ ਪਾਣੀ ਨਿਕਲਦਾ ਹੈਗਾ ਹੀ ਹੈ ਪੂਰਾ। ਇਹ ਜਿੰਨਾ ਕੋਈ ਸੌ ਡੇਢ ਸੌ ਕਿੱਲਾ ਹੈ, ਚਾਰੇ ਚੁਫੇਰੇ ਇਹਨੂੰ ਡਾਫ ਲੱਗੀ ਹੋਈ ਹੈ, ਸਾਰੇ ਪਾਸੇ ਸੜਕਾਂ ਨੇ, ਕੁਝ ਪਿੰਡ ਹੈ, ਕੁਝ ਪਿੰਡ ਦੇ ਘਰ ਵੀ ਘਿਰੇ ਹੋਏ ਨੇ ਇਹਦੇ ਵਿੱਚ। ਤੇ ਇਹ ਚੀਜ਼ ਮਤਲਬ ਇਹ ਪੂਰਾ ਨੀ- ਨਿਮਾਣ ਦੇ ਵਿੱਚ ਜ਼ਮੀਨ ਹੈ ਸਾਰੀ। ਇਹ ਚੀਜ਼ ਦੀ ਪੂਰੀ ਉਹ ਹੋਣੀ ਚਾਹੀਦੀ ਹੈ ਵੀ ਇੱਥੋਂ ਰਿਪੇਅਰ ਹੋਵੇ ਇਹਦੀ ਸਾਰੀ ਦੀ।
ਤੇ ਤੁਰ ਤੱਕ ਹੀ ਹੋਵੇ। ਪਿੰਡ ਦੇ ਸਾਰੇ ਜਿੰਨੇ ਵੀ ਗੰਡੂਆ ਪਿੰਡ ਦੀ ਜ਼ਮੀਨ ਹੈ, ਸਾਰੀ ਨੀਵੀਂ ਹੈ ਜੀ। ਇਹਦੀ ਇਹਦੀ ਬਹੁਤ ਵੱਡਾ ਨੁਕਸਾਨ ਹੁੰਦਾ ਜਦੋਂ ਵੀ ਟੁੱਟਦੀ ਹੈ। ਕਾਫੀ ਕਾਫੀ ਹੁਣ ਵੀ ਸੌ ਕਿੱਲਾ ਤਾਂ ਬਿਲਕੁਲ ਹੀ ਅੱਧਾ ਨੁਕਸਾਨ ਤਾਂ ਹੈਗਾ ਹੀ ਹੈ।